ਜਿਹੜੇ ਸੱਤਾ ਵਿੱਚ ਨੇ, ਉਹਨਾਂ ਨੂੰ ਬੇਨਤੀ ਹੋਈ ਕਰ ਸਕਦੇ ਆ, ਭਾਈ ਤੁਹਾਡੇ ਕੋਲ ਪਦਵੀਆਂ ਨੇ, ਤੁਹਾਡੇ ਕੋਲ ਕੁਰਸੀਆਂ ਨੇ, ਤੁਹਾਡੇ ਕੋਲ ਕਲਮ ਹੈ, ਤੁਹਾਡੇ ਕੋਲ ਪੈਸਾ ਹੈ, ਤੁਹਾਡੇ ਕੋਲ ਅਥਾਰਟੀ ਹੈ, ਜ਼ਰੂਰ ਜਾਓ ਉਹਨਾਂ ਇਲਾਕਿਆਂ ਵਿੱਚ ਜਿੱਥੇ ਹੜ੍ਹ ਆਏ ਹੋਏ ਹਨ। ਇੱਕੋ ਹੀ ਖਬਰ ਚੱਲਦੀ ਹੈ ਵੀ ਕਿਹੜੀ ਥਾਂ ਤੇ ਕਿੰਨਾ ਪਾਣੀ ਆ ਗਿਆ, ਪੁਲ ਟੁੱਟਦੇ ਪਏ ਆ। ਸੰਗਤ ਜੀ, ਧੁੱਸੀਆਂ ਦੇ ਬੰਨ ਟੁੱਟਦੇ ਪਏ ਆ, ਪੁੱਤਾਂ ਵਾਂਗ ਪਾਲੀਆਂ ਹੋਈਆਂ ਫਸਲਾਂ ਹੜ੍ਹਾਂ ਦੇ ਵਿੱਚ ਹੜਦੀਆਂ ਪਈਆਂ ਨੇ, ਰੁੜਦੀਆਂ ਪਈਆਂ ਨੇ, ਡੁੱਬਦੀਆਂ ਪਈਆਂ ਨੇ। ਪਸ਼ੂ ਬੇਜ਼ਬਾਨੇ, ਨਾ ਉਹ ਕਿਸੇ ਥਾਂ ਤੇ ਜਾ ਸਕਦੇ, ਪਾਣੀਆਂ 'ਚ ਰੁੜਦੇ ਪਏ। ਕਈ ਕਈ ਦਿਨਾਂ ਦੇ ਡੰਗਰਾਂ ਨੂੰ ਪੱਠੇ ਨਹੀਂ ਪਏ। ਸੋਹਣਿਆਂ ਘਰਾਂ ਦੇ ਮਾਲਕ ਘਰੋਂ ਬੇਘਰ ਹੋਏ ਬੈਠੇ ਹਨ ਤੇ ਕੋਈ ਸਰਕਾਰਾਂ ਉੱਥੇ ਪਹੁੰਚਦੀਆਂ ਨਹੀਂ ਪਈਆਂ। ਪੰਜਾਬ ਦੇ ਲੋਕਾਂ ਨੂੰ ਇਸ ਵਾਰ ਐਨ ਚੰਗੀ ਤਰ੍ਹਾਂ ਅਕਲ ਲੈ ਲੈਣੀ ਚਾਹੀਦੀ ਹੈ ਕਿ ਜਿੱਥੋਂ ਵੋਟਾਂ ਹੁੰਦੀਆਂ ਨੇ, ਜਿਹੜੇ ਸਾਡੇ ਨੇੜੇ ਆ ਕੇ ਖੜਦੇ ਆ, ਉਹਨਾਂ ਦੇ ਨਾਲ ਹੀ ਜੁੜਨਾ ਚਾਹੀਦਾ ਹੈ। ਕੋਈ ਨਹੀਂ ਉੱਥੇ ਪਹੁੰਚਦਾ ਪਿਆ। ਦੇਖ ਦੇਖ ਕੇ ਅੰਦਰਾਂ ਨੂੰ ਧੂਹ ਪੈਂਦੀ ਹੈ, ਬੇਬਸੀ ਹੈ, ਅਸੀਂ ਕੁਛ ਨਹੀਂ ਕਰ ਸਕਦੇ, ਹੋਕਾ ਹੀ ਦੇ ਸਕਦੇ ਹਾਂ। ਜਿਹੜੇ ਸੱਤਾ ਵਿੱਚ ਨੇ, ਉਹਨਾਂ ਨੂੰ ਬੇਨਤੀ ਹੋਈ ਕਰ ਸਕਦੇ ਹਾਂ, ਭਾਈ ਤੁਹਾਡੇ ਕੋਲ ਪਦਵੀਆਂ ਨੇ, ਤੁਹਾਡੇ ਕੋਲ ਕੁਰਸੀਆਂ ਨੇ, ਤੁਹਾਡੇ ਕੋਲ ਕਲਮ ਹੈ, ਤੁਹਾਡੇ ਕੋਲ ਪੈਸਾ ਹੈ, ਤੁਹਾਡੇ ਕੋਲ ਅਥਾਰਟੀ ਹੈ, ਜ਼ਰੂਰ ਜਾਓ ਉਹਨਾਂ ਇਲਾਕਿਆਂ ਵਿੱਚ ਜਿੱਥੇ ਹੜ੍ਹ ਆਏ ਹੋਏ ਹਨ। ਇਕੱਲੀਆਂ ਉੱਥੇ ਜਾ ਕੇ ਫੋਟੋਆਂ ਲਵਾ ਕੇ ਸੋਸ਼ਲ ਮੀਡੀਆ ਤੇ ਨਾ ਪਾਓ, ਗਰਾਊਂਡ ਲੈਵਲ ਤੇ ਆ ਕੇ ਉੱਥੇ ਚੈੱਕ ਕਰੋ, ਮਹਿਸੂਸ ਕਰੋ ਵੀ ਆਹ ਸਾਡੇ ਹੀ ਨੇ, ਇਹ ਪੰਜਾਬ ਸਾਡਾ ਹੀ ਹੈ, ਇਹ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਸੱਤਾ ਵਿੱਚ ਲਿਆਂਦਾ। ਅੱਜ ਇਹਨਾਂ ਨੂੰ ਸਾਡੀ ਲੋੜ ਹੈ। ਸਾਡੇ ਕੋਲ ਤਾਕਤ ਹੈ, ਕਲਮ ਦੀ ਹੈ, ਸਾਡੀ ਜ਼ੁਬਾਨ ਅੱਜ ਤਾਕਤ ਹੈ, ਜੋ ਕਵਾਂਗੇ ਉਸੇ ਵੇਲੇ ਹੋਵੇਗਾ। ਕਿਉਂ ਨਹੀਂ ਕਰਦੇ ਪਏ? ਗੁਰੂ ਕਿਰਪਾ ਕਰੇ, ਇਹਨਾਂ ਨੂੰ ਸੁਮੱਤ ਬਖਸ਼ੇ। ਜੋ ਵੀ ਕੋਈ ਕਿਸੇ ਤਰ੍ਹਾਂ ਮਦਦ ਕਰ ਸਕਦਾ, ਜਿੱਥੇ ਹੜ੍ਹ ਆਏ ਆ, ਹੜ੍ਹਾਂ ਨੇ ਇੰਨੀ ਮਾਰ ਮਾਰੀ, ਉੱਥੇ ਪਹੁੰਚ ਕੇ ਉਹਨਾਂ ਬੇਬਸ ਹੋਏ ਲੋਕਾਂ ਪਸ਼ੂਆਂ ਦੀ ਜ਼ਰੂਰ ਜਾ ਕੇ ਬਾਂਹ ਫੜਨੀ ਚਾਹੀਦੀ ਹੈ। ਜੋ ਜੋ ਵਸਤੂਆਂ ਚਾਹੀਦੀਆਂ ਉੱਥੇ ਭੇਜਣੀਆਂ ਚਾਹੀਦੀਆਂ। ਠੀਕ ਹੈ, ਪੰਜਾਬ ਤੇ ਦੁੱਖ ਦਾ ਸਮਾਂ ਕੋਈ ਪਹਿਲੀ ਵਾਰ ਨਹੀਂ ਆਇਆ। ਇਹ ਸੰਤਾਲੀ ਵਿੱਚ ਵੀ ਆਇਆ, ਦੋਵਾਂ ਪੰਜਾਬਾਂ ਤੇ ਆਇਆ, ਚੁਰਾਸੀ ਵਿੱਚ ਵੀ ਸਾਡੇ ਤੇ ਆਇਆ, ਅਠਾਸੀ ਵੇਲੇ ਵੀ ਹੜ੍ਹ ਆਏ ਸੀ, ਬੜਾ ਨੁਕਸਾਨ ਕਰ ਗਏ। ਹੁਣ ਵੀ ਹੜ੍ਹ ਆਏ ਆ, ਬੜਾ ਨੁਕਸਾਨ ਹੋਇਆ, ਹੋ ਰਿਹਾ ਹੈ। ਮੈਂ ਚੰਦ ਕੁ ਲਾਈਨਾਂ ਲਿਖਣੀਆਂ ਚਾਹੀਆਂ, ਸਾਂਝ ਪਾਵਾਂ। ਪਾਣੀ ਹੜ੍ਹਾਂ ਵਾਲਾ ਪੰਜਾਬ ਤਾਈਂ ਪਿਆ ਰੋੜਦਾ, ਉਹ ਪੰਜਾਬ ਜਿਹੜਾ ਹਰ ਮੁਸ਼ਕਲ ਵੇਲੇ ਹਰ ਥਾਂ ਜਾ ਖੜਦਾ ਹੈ, ਉਹ ਰੱਬਾ ਉਸ ਪੰਜਾਬ ਲਈ ਕਿਉਂ ਨਹੀਂ ਕੋਈ ਬੌੜਦਾ, ਉਹ ਰੱਬਾ ਉਸ ਪੰਜਾਬ ਲਈ ਕਿਉਂ ਨਹੀਂ ਕੋਈ ਬੌੜਦਾ। ਹੜ੍ਹਾਂ ਦੇ ਪਾਣੀ ਡੋਬ ਤੇ ਪਿੰਡ ਪੰਜਾਬ ਦੇ, ਪੰਜਾਬ ਮੰਗਦਾ ਸਭ ਦਾ ਭਲਾ, ਪਰ ਹੁੰਦੀ ਪੰਜਾਬ ਨਾਲ ਮਾੜੀ। ਸਮਝ ਨਹੀਂ ਆਉਂਦੀ ਇਹ ਕਿੱਦਾਂ ਦੇ ਹਿਸਾਬ ਨੇ, ਸਮਝ ਨਹੀਂ ਆਉਂਦੀ ਇਹ ਕਿੱਦਾਂ ਦੇ ਹਿਸਾਬ ਨੇ। ਨਸ਼ਿਆਂ 'ਚ ਰੁੜ ਗਈਆਂ ਨਸਲਾਂ ਪੰਜਾਬ ਦੀਆਂ, ਢਾਈ ਇੰਚ ਦੀ ਸਿਰਿੰਜ ਖਾ ਗਈ ਗੱਭਰੂ ਚਬਾਰੇ ਜਿੱਡਾ। ਢਾਈ ਇੰਚ ਦੀ ਸਿਰਿੰਜ ਖਾ ਗਈ ਗੱਭਰੂ ਚਬਾਰੇ ਜਿੱਡਾ। ਤੇ ਹੁਣ ਹੜਾਂ ਵਿੱਚ ਹੜ ਗਈਆਂ ਪੰਜਾਬ ਦੀਆਂ ਫਸਲਾਂ, ਤੇ ਹੁਣ ਹੜਾਂ ਵਿੱਚ ਹੜ ਗਈਆਂ ਪੰਜਾਬ ਦੀਆਂ ਫਸਲਾਂ। ਸੰਤਾਲੀ ਤੇ ਚੁਰਾਸੀ ਵਾਲਾ ਦੌਰ ਵੀ ਹੰਢਾਇਆ ਹੈ, ਮੁਸੀਬਤਾਂ ਨਾਲ ਮੱਥੇ ਨਿੱਤ ਲੱਗਦੇ ਪੰਜਾਬ ਦੇ। ਗੁਰੂਆਂ ਦਰਵੇਸ਼ਾਂ ਦੀ ਇਹ ਧਰਤੀ ਪਿਆਰੀ ਬੜੀ, ਗੁਰੂਆਂ ਦਰਵੇਸ਼ਾਂ ਦੀ ਇਹ ਧਰਤੀ ਪਿਆਰੀ ਬੜੀ, ਰਹਿਣੇ ਸਦਾ ਨਿਤ ਦੀਵੇ ਜਗਦੇ ਪੰਜਾਬ ਦੇ, ਰਹਿਣੇ ਸਦਾ ਦੀਵੇ ਨਿਤ ਜਗਦੇ ਪੰਜਾਬ ਦੇ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਠੀਕ ਹੈ, ਕਈ ਵਾਰ ਮਾਰਾਂ ਥੱਲੇ ਆਈ ਹੈ, ਅੱਜ ਹੜਾਂ ਦੀ ਮਾਰ ਪਈ ਹੈ, ਪਰ ਭਰੋਸਾ ਰੱਖੀਏ ਪੰਜਾਬ ਨੇ ਵਸਦੇ ਹੀ ਰਹਿਣਾ ਤੇ ਪੰਜਾਬ ਦੇ ਦੀਵੇ ਜਗਦੇ ਹੀ ਰਹਿਣੇ ਨੇ। ਆਖੋ ਸਤਨਾਮ ਸ਼੍ਰੀ।